ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰਨ ਲੱਗੇ ਹਾਂ, ਇਹ ਜਿਹੜੀ ਹੈਗੀ ਹੈ ਸਾਡੀ ਇੱਕ ਸੌ ਪੈਂਤੀ ਐਫ ਆਈ ਆਰ ਨੰਬਰ ਇੱਕ ਸੌ ਪੈਂਤੀ ਤੇਈ ਦੋ ਹਜ਼ਾਰ ਤੇਈ ਦੀ ਹੈਗੀ, ਤਿੰਨ ਸੌ ਉਨਾਸੀ ਬੀ ਦੇ ਵਿੱਚ ਸੀਗੀ। ਇਹ ਮਾਹਲਾਂ ਬਾਈਪਾਸ ਰੋਡ ਜਿਹੜਾ ਹੈਗਾ, ਉਹਦੇ ਉੱਤੋਂ ਇੱਕ ਵਰਨਾ ਕਾਰ ਜਿਹੜੀ ਪੁਲ ਦੇ ਉੱਤੋਂ ਖੋਹੀ ਗਈ ਸੀ। ਇਹਦੇ ਵਿੱਚ ਅਸੀਂ ਪਹਿਲਾਂ ਹੀ ਦੋ ਵਿਅਕਤੀ ਜਿਹੜੇ ਅਨਮੋਲ ਤੇ ਅੰਮ੍ਰਿਤਪਾਲ ਜਿਹੜੇ ਸੀਗੇ, ਅਠਾਈ ਬਾਰਾਂ ਤੇਈ ਨੂੰ ਗ੍ਰਿਫਤਾਰ ਕਰ ਲਏ ਸੀਗੇ। ਅੱਜ ਜਿਹੜਾ ਅਸੀਂ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹ ਨਿਹਾਲ ਸਿੰਘ ਬਾਰੇ ਕੀ- ਕੀਤੀ ਹੈਗੀ ਹੈ, ਜਿਹੜਾ ਕਿ ਠੱਠ ਕੇ ਪਿੰਡ ਵਟਾ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਆ। ਇਹਨੂੰ ਗ੍ਰਿਫਤਾਰ ਕਰਕੇ ਇਹ ਵੀ ਇਹਦੇ ਗੱਡੀ ਖੋਹਣ ਵਾਲੇ ਦੇ ਵਿੱਚ ਕੋ ਅਕਿਊਜ਼ਡ ਸੀਗਾ ਔਰ ਇਹਦੇ ਕੋਲੋਂ ਅੱਜ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ, ਜਿਹੜਾ ਇਹ ਵਾਰਦਾਤ ਦੇ ਵਿੱਚ ਵਰਤਿਆ ਗਿਆ ਸੀ। ਇੱਥੇ ਇਹ ਦੱਸਣਯੋਗ ਹੈ ਕਿ ਜਿਹੜਾ ਨਿਹਾਲ ਸਿੰਘ ਹੈ, ਬਹੁਤ ਡੈਡਲੀ ਕ੍ਰਿਮੀਨਲ ਹੈਗਾ ਔਰ ਇਹਦੇ ਵਿੱਚ ਇਹ ਤੋਂ ਪਹਿਲਾਂ ਇਹਦੇ ਕੋਲੋਂ ਜਿਹੜੇ ਹੈਗੇ ਆ ਦੋ ਪਿਸਟਲ ਔਰ ਵਰਨਾ ਗੱਡੀ ਜਿਹੜੀ ਹੈਗੀ ਆ ਬਟਾਲੇ ਵਾਲੇ ਨੇ, ਡੇਰੇ ਬਾਬਾ ਨਾਨਕ ਐਸਐਚਓ ਉਹਨਾਂ ਨੇ ਜਿਹੜੀ ਹੈਗੀ ਆ ਆਪਣੇ ਮੁਕੱਦਮੇ ਦੇ ਵਿੱਚ ਜਿਹੜੀ ਹੈ ਗ੍ਰਿਫਤਾਰ ਕੀਤੀ ਹੈ। ਇਸ ਤੋਂ ਇਲਾਵਾ ਇਹ ਕੈਂਟੋਨਮੈਂਟ ਦੇ ਥਾਣੇ ਦੇ ਪਰਚੇ ਤੋਂ ਇਲਾਵਾ ਇਹਦੇ ਉੱਤੇ ਚਾਰ ਮੁਕੱਦਮੇ ਹੋਰ ਹੈਗੇ ਨੇ। ਇੱਕ ਇੱਕ ਸੌ ਪੈਂਤੀ ਨੰਬਰ ਕੰਟੋਨਮੈਂਟ ਦਾ ਪੁਲਿਸ ਸਟੇਸ਼ਨ ਦਾ ਹੈਗਾ, ਇੱਕ ਸੜਸਠ ਨੰਬਰ ਮੁਕੱਦਮਾ ਜਿਹੜਾ ਹੈਗਾ ਡੇਰਾ ਬਾਬਾ ਨਾਨਕ ਬਟਾਲੇ ਦਾ ਹੈਗਾ, ਇੱਕ ਸੌ ਅਠਾਰਾਂ ਨੰਬਰ ਮੁਕੱਦਮਾ ਡੇਰਾ ਬਾਬਾ ਨਾਨਕ ਦਾ ਜਿਹੜਾ ਹੈਗਾ ਆ ਉਹ, ਤੇ ਜਿਹੜਾ ਇੱਕ ਇਕਵੰਜਾ ਨੰਬਰ ਮੁਕੱਦਮਾ ਉਹ ਵੀ ਡੇਰੇ ਬਾਬਾ ਨਾਨਕ ਦਾ। ਇਹ ਜਿਹੜੇ ਤਿੰਨ ਮ- ਮੁਕੱਦਮੇ ਹੈਗੇ ਨੇ, ਦੋ ਮੁਕੱਦਮੇ ਇਹਦੇ ਵਿੱਚ ਆਰਮਜ਼ ਐਕਟ ਦੇ, ਇਲੀਗਲ ਵੈਪਨਸ ਦੇ ਹੈਗੇ ਨੇ, ਇੱਕ ਮੁਕੱਦਮਾ ਦਾ ਝਗੜੇ ਦਾ ਹੈਗਾ ਔਰ ਇੱਕ ਜਿਹੜਾ ਸਾਡਾ ਹੈ ਸਾਡੇ ਵਾਲਾ ਮੁਕੱਦਮਾ ਇਹ ਜਿਹੜਾ ਲੁੱਟਾਂ ਖੋਹਾਂ ਵਾਲਾ ਵਾਰਦਾਤ ਹੈ। ਸੋ ਤੁਸੀਂ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਇਹਦੇ ਆਲਰੇਡੀ ਚਾਰ ਮੁਕੱਦਮੇ ਇਹਦੇ ਤੇ ਦਰਜ ਨੇ ਔਰ ਇਹ ਜਿਹੜਾ ਬੜਾ ਜਿਹੜਾ ਡੈਡਲੀ ਕ੍ਰਿਮੀਨਲ ਸੀਗਾ ਔਰ ਇਹਨੂੰ ਜਿਹੜਾ ਫੜ ਕੇ ਜਿਹੜੀ ਹੈਗੀ ਆ ਕੰਟੋਨਮੈਂਟ ਪੁਲਿਸ ਨੇ ਜਿਹੜੀ ਹੈਗੀ ਆ ਬਹੁਤ ਵੱਡੀ ਜਿਹੜੀ ਹੈਗੀ ਆ ਇਹ ਕਾਮਯਾਬੀ ਕੀਤੀ ਹੈ। Thank you.
Sir, ਗੱਡੀ ਫੜਨ ਦਾ ਮੇਨ ਮੋਟਿਵ ਕੀ ਹੈਗਾ ਸੀ ਉਹਦਾ, ਗੱਡੀ ਜਿਹੜੀ?
ਗੱਡੀ ਖੋਹ ਕੀਤੀ ਸੀ ਜਿਹੜੀ ਇਹਨਾਂ ਦਾ, ਗੱਡੀ ਖੋਹ ਕਰਕੇ ਵੇਚਦੇ ਸੀਗੇ ਜੀ। ਪਰ ਇਹਦੇ ਜਿਹੜੇ ਪਹਿਲੇ ਦੋ ਸਾਥੀ ਹੈਗੇ ਆ, ਉਹ ਫੜੇ ਜਾ ਚੁੱਕੇ ਸੀਗੇ ਦੋ ਹਜ਼ਾਰ ਬਾਰਾਂ ਵੀਹ ਦੋ ਦੋ ਹਜ਼ਾਰ ਫੜੇ ਗਏ ਸੀਗੇ। ਉਹ ਜਿਹੜੇ ਤੇਈ ਅਠਾਈ ਅੱਠ ਬਾਰਾਂ ਨੂੰ ਫੜੇ ਗਏ ਸੀਗੇ, ਤੇਈ ਨੂੰ ਜੀ ਫੜੇ ਗਏ ਸੀ, ਉਹਨਾਂ ਕੋਲੋਂ ਉਦੋਂ ਬਰਾਮਦ ਹੋਈ ਸੀ ਗੱਡੀ ਉੱਥੇ ਜੀ। Thank you.